ਉੱਥੇ ਬਾਬਾ ਸਾਹਿਬ ਸਾਡੇ ਬਿਸ਼ਨ ਭਾਜੀ ਕੀ ਲਿਖਦੇ ਨੇ? ਪੜੋ ਲਿਖੋ ਸੰਘਰਸ਼ ਕਰੋ, ਇੱਕ ਐਸੀ ਸੋਚ ਬਣਾਵੋ, ਬਾਬਾ ਸਾਹਿਬ ਦੀ ਸੋਚ ਨੂੰ ਤੁਸੀਂ ਘਰ ਘਰ ਵਿੱਚ ਪਹੁੰਚਾਵੋ। ਪੜੋ ਲਿਖੋ ਸੰਘਰਸ਼ ਕਰੋ, ਇੱਕ ਐਸੀ ਸੋਚ ਬਣਾਵੋ, ਬਾਬਾ ਸਾਹਿਬ ਦੀ ਸੋਚ ਨੂੰ ਤੁਸੀਂ ਘਰ ਘਰ ਵਿੱਚ ਪਹੁੰਚਾਵੋ। ਏਕਤਾ ਦੇ ਵਿੱਚ ਬਲ ਹੈ ਹੁੰਦਾ, ਆਖੇ ਬਿਸ਼ਨ ਬਰਾਂ। ਸਾਂਝਾ ਮੋਰਚਾ, ਸਾਂਝਾ ਮੋਰਚਾ, ਸਾਂਝਾ ਮੋਰਚਾ ਜਿੰਦਾਬਾਦ, ਯੂਥ ਪੰਜਾਬ ਦਾ ਜਿੰਦਾਬਾਦ। ਸੋ ਅੱਗੇ thank you ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਧੱਕਾ ਕਿਸੇ ਨਾਲ ਹੋਣ ਨਹੀਂ ਦਿੰਦੇ, ਨਾ ਧੱਕਾ ਇਹ ਜਰਦੇ ਨੇ, ਦੱਬੇ ਕੁਚਲੇ ਲੋਕਾਂ ਦੇ ਨਾਲ ਵਾਂਗ ਚਟਾਣੇ ਖੜਦੇ ਨੇ। ਸੋ ਸੋ ਸਾਨੂੰ ਬਾਬਾ ਸਾਹਿਬ ਨੇ ਇਦਾਂ ਦੇ ਅਧਿਕਾਰ ਦਿੱਤੇ ਨੇ। ਹੁਣ ਜਾਣ ਕੇ ਆਪਾਂ ਕਿਸੇ ਕੋਲੋਂ ਗਾਲਾਂ ਲੈ ਲਈਏ ਤਾਂ ਉਹ ਵੱਖਰੀ ਗੱਲ ਹੈ, ਲੇਕਿਨ ਸਾਨੂੰ ਬਾਬਾ ਸਾਹਿਬ ਨੇ ਇੰਨੀ ਕੁ ਪਾਵਰ ਦਿੱਤੀ ਆ, ਇੰਨਾ ਕੁ ਅਧਿਕਾਰ ਦਿੱਤਾ ਕਿ ਆਪਾਂ ਨਾ ਕਿਸੇ ਦਾ ਧੱਕਾ ਨਹੀਂ ਜਰ ਸਕਦੇ। ਕਿਸੇ ਦਾ ਧੱਕਾ ਕਰੀਏ ਵੀ ਨਾ, ਆਪਣੇ ਆਪ ਨੂੰ ਪਹਿਲਾਂ ਸਾਫ਼ ਰੱਖੀਏ, ਫਿਰ ਕਿਸੇ ਦੇ ਨਾਲ ਆਪਾਂ ਗੱਲ ਕਰਦੇ। ਧੱਕਾ ਕਿਸੇ ਨਾਲ ਹੋਣ ਨਹੀਂ ਦਿੰਦੇ, ਨਾ ਧੱਕਾ ਇਹ ਜਰਦੇ ਨੇ, ਦੱਬੇ ਕੁਚਲੇ ਲੋਕਾਂ ਦੇ ਨਾਲ ਵਾਂਗ ਚਟਾਣੇ ਖੜਦੇ ਨੇ। ਏਕਤਾ ਦੇ ਵਿੱਚ ਬਲ ਹੈ ਹੁੰਦਾ, ਆਖੇ ਬਿਸ਼ਨ ਬਰਾਂ। ਸਾਂਝਾ ਮੋਰਚਾ, ਸਾਂਝਾ ਮੋਰਚਾ, ਸਾਂਝਾ ਮੋਰਚਾ ਜਿੰਦਾਬਾਦ, ਯੂਥ ਪੰਜਾਬ ਦਾ ਜਿੰਦਾਬਾਦ, ਯੂਥ ਪੰਜਾਬ ਦਾ ਜਿੰਦਾਬਾਦ। ਸੋ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ thank you. ਸਾਡੇ ਸੰਜੇ ਜੱਸਲ ਭਾਜੀ, ਜਿੰਨੇ ਵੀ ਮੇਰੇ ਵੀਰ ਬਜ਼ੁਰਗ ਸਾਡੇ ਸਾਥੀ ਇੱਥੇ ਆਏ ਨੇ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ। Thank you ਜੀ।